ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਇਤਿਹਾਸਿਕ ਦਿਹਾੜਾ ਹੈ ਇਹ ਪਰਮਹੰਸ ਭਾਈ ਪਾਰੋ ਜੀ ਅਤੇ ਭਾਈ ਲਾਲੂ ਜੀ ਦੀ ਯਾਦ ਦੇ ਵਿੱਚ ਸਮੂਹ ਸੰਗਤ ਦਾ ਤੇ ਸਹਿਯੋਗ ਦੇ ਨਾਲ ਗੁਰਦੁਆਰਾ ਬੌਲੀ ਸਾਹਿਬ ਗੁਰਦੁਆਰਾ ਮਾਤਾ ਤਮੋਦਰੀ ਜੀ ਅੱਜ ਗੁਰਦਰਾਪਾਹੀ ਲਾਲੂ ਜੀ ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਬਣਾਇਆ ਜਾ ਰਿਹਾ ਹੈ ਇਹ ਜਿਹੜਾ ਜੀ ਇਤਿਹਾਸਕ ਮੈਨਾ ਹਰ ਸਾਲ ਅਸੂਦੀ ਮੱਛਾਂ ਨੂੰ ਲੈ ਜਾਂਦਾ ਇਹ 72 ਪਰਮ ਸੇਖੋ ਇੱਕ ਬ੍ਰੰਭਾ ਨੀਂਦ ਲੱਲੇ ਵਸੀ ਔਰ ਉਹਨਾਂ ਨੇ ਯਾਦ ਨੂੰ ਮੁਕਤ ਹੈ ਆ ਗੁਰੂ ਅੰਮਦਸਾ ਜੀ ਮਹਾਰਾਜ ਨੇ ਜਦੋਂ ਗੋਡਵਾ ਸਾਹਿਬ ਸੈਰ ਵਿਖਾਇਆ ਤੇ ਉਹਨਾਂ ਨੇ ਸਿੱਖੀ ਪ੍ਰਚਾਰ ਵਾਸਤੇ ਵਸਪਕ ਜਿਹੜੀਆਂ ਹੈਗੀਆਂ ਸੁਗਾਂ ਮਖੂਰ ਜਿੱਥੇ ਵਿੱਚ ਸਿੱਖੀ ਪ੍ਰਚਾਰ ਵਾਸਤੇ ਉਹਨਾਂ 22 ਮੱਤਿਆ ਥਾਪੀਆਂ ਲੰਗਰ ਦੀ ਇੱਕ ਸੰਗਤ ਇੱਕ ਪੰਗਰ ਦੀ ਪ੍ਰਥਾ ਸੰਗਾਈ ਔਰ ਜਿਹੜਾ ਤੁਦੋ ਪੜਾ ਵੱਡਾ ਇੱਕ ਪ੍ਰਾਚੀਕਾ ਜਿਆ ਸ਼ਤੀ ਦਾ ਜਦ ਬਾਤ ਕਰਦਾ ਹੀ ਜਿਹੜੇ ਕੇ ਕੁਛ ਵੀ ਵੋਧੋਂਦੀ ਤੇ ਜਿਉਂਦੀ ਦਿਨਾਂ ਦੀ ਜਿਹੜੀ ਹਾਲਤ ਹੁੰਦੀ ਉਹਨਾਂ ਨੇ ਇਹ ਸਤਾ ਜਿਹੜੀ ਸਤਾ ਸਤਾ ਇਹ ਭਾਖੜਾਈ ਲੱਗਰ ਪੰਗਤੀ ਸ਼ਰਾਫੀ ਉਹ ਕਿਤੇ ਹੋਰ ਸਿੱਖੀ ਦੇ ਪ੍ਰਕਾਰ ਨਹੀਂ ਇੱਕ ਗੱਲਾਬਾਸੀ ਜਿਹਦੀ ਸੰਗਤ ਸੀ ਉਹਨਾਂ ਦੇ ਭੜੇ ਇਹ ਅਨੰਨ ਭੱਤਰ ਬਣੇ ਔਰ ਭਾਖੜ ਪੱਕ ਹੋਏ ਇਹਨਾਂ ਨੇ ਉਹਨਾਂ ਨੇ ਜਿਹੜੇ 250 ਸਤਾਪੇ ਉਹਦੇ ਵਿੱਚੋਂ 350 ਗੱਲਾ ਸਾਹਿਬ ਦੇ ਸੀ ਜਿਨ੍ਹਾਂ ਵਿੱਚ ਪਰਮਹੰਸ ਸਾਈਂ ਪਾਰੋ ਜੀ ਭਾਈ ਲਾਗੋ ਜੀ ਤੇ ਸ਼ਾਹ ਲਾਜਾ ਇਹ ਤਿੰਨ ਮੱਟੀਆਂ ਪਛਾਤ ਸੀ ਬਹੁਤ ਕੋਸ਼ਸ਼ੋਂ ਪ੍ਰਾਪਤ ਇਹ ਜਦਾਂ ਤਿੰਨ ਚੱਕਿਆ ਪਾਈ ਪਰ ਤਹੰਸ਼ੀ ਅਗੇ ਅੰਖੇ ਦੇ ਵਿੱਚੋਂ ਛੇਵੇਂ ਪਾਕਿਆ ਦਿਖਾਤੀ ਜਿਹੜੀ ਉਹ ਪਹਿਲੀ ਇੱਥੇ ਲੱਲਾ ਸਾਹਿਬ ਮਾਤਾ ਜੀ ਕੋਲ ਦਿੱਤੀ ਜੇ ਨਾ ਹੋਈ ਔਰ ਜਦੋਂ ਬੁਵਾ ਚੰਦ ਦੇਵੀ ਇਹਨਿਕੁਰੂ ਹਰਿਕੰਥ ਸਾਹਿਬ ਨੂੰ ਬਿਉਨ ਆਏ ਤੇ ਉਹਨਾਂ ਨੇ ਲੱਲਾ ਸਾਹਿਬ ਕੇ ਬੋਲੀ ਦਾ ਟੱਪ ਲਾ ਕੇ ਇੱਥੇ ਸ਼ਗਨ ਨੂੰ ਜਿਹੜਾ ਹੈਗਾ ਪਾਣੀ ਦੀ ਦਾਤ ਦਿੱਤੀ ਨਾਲ ਦੀ ਨਾਲ ਬਹੁਤ سارے ਵਾਕ ਦੇ ਸੀ ਜਿਨ੍ਹਾਂ ਵਿੱਚ ਇੱਕ ਬਹੁਤ ਵੱਡਾ ਪਰ ਸੀ ਜਿਹੜਾ ਕੁਝ ਤਰੁਖਾ ਤੇ 12 ਮਛਿਆ ਤੇ ਅਛੂ ਦੀ ਇੱਕ ਪਛਾ ਜਿਹੜਾ ਕੌਫਾ ਇੱਕ ਗਲ ਪ੍ਰਮਾਤਮੇ ਨੂੰ ਕਹੋ ਜੋ ਇਸ ਕਰਕੇ ਸਾਡੇ ਦੇਖਾ ਦੇਖਾ ਆ ਕੇ ਅਛੂ ਦੀ ਪਛਾ ਰੋਕ ਸੁਣਾ ਕਰਦੇ ਕਿ ਉਹਨਾਂ ਦੀਆਂ ਜਿੱਦੀਆਂ ਸ਼ਰਤਾਂ ਪਾਉ ਸਾਡੀਆਂ ਪੂਰੀਆਂ। ਜੋ ਇਹ ਸਾਣਾ ਇਹਾਸਾ ਇਹਦੇ ਵਿੱਚ ਸਾਣਾ ਜਿਹੜੀ ਹੈਕੀਆ ਸ਼ਕਤ ਲਾ ਕੇ ਦੀ ਉਹਮੀ ਕੋ ਬਖਰਾ ਮੱਟੀ ਕੀਤੀ ਔਰ ਬਨੇ ਸ਼ਾਪ ਉਰ ਕਾਇ ਸ਼ਰਾ ਬਣਾਇਆ ਜਾਂਦਾ। ਲੈ ਅੱਜ ਦੇ ਇਤਿਹਾਸਕ ਜੋੜ ਮੇਲੇ ਤੇ ਕੀ ਕਹਾਂ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਅਤੇ ਉਹਨਾਂ ਦੇ ਬਰੋਸਾਏ ਬ੍ਰਹਮ ਗਿਆਨੀ ਭਾਈ ਲਾਲੂ ਜੀ ਅਤੇ 72 ਮਹਾਂਪੁਰਖਾਂ ਦੀ ਯਾਦ ਨੂੰ ਬਣਾਉਂਦਿਆਂ ਹੋਇਆਂ ਇਹ ਸਲਾਨਾ ਜੋੜ ਮੇਲਾ ਹਰ ਸਾਲ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਇਸ ਸਾਲ ਵੀ ਸੰਗਤਾਂ ਵੱਲੋਂ ਬਹੁਤ ਭਾਰੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ ਜੋ ਕਿ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ ਪੰਜ ਪਿਆਰੇ ਸਹਿਬਾਨ ਪੰਜ ਦੁਲਾਰੇ ਸਹਿਬਾਨ ਸਾਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਅਗਵਾਈ ਹੇਠ ਜੋ ਨਗਰ ਕੀਰਤਨ ਦੀ ਆਰੰਭਤਾ ਹੈ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਹੈ ਹਰ ਸਾਲ ਇਹ ਸਾਲਾਨਾ ਜੋੜ ਮੇਲਾ ਸੰਗਤਾਂ ਵੱਲੋਂ ਵੱਡੇ ਪੱਤਰ ਤੇ ਮਨਾਇਆ ਜਾਂਦਾ ਹੈ ਸਮੁੱਚੇ ਪ੍ਰਬੰਧ ਮੁਕੰਮਲ ਕਰ ਦਿੱਤੇ ਗਏ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਬਲਦੇਵ ਸਿੰਘ ਕਲਿਆਣ ਜੂਨੀਅਰ ਵੀਰ ਪ੍ਰਧਾਨ ਐਸ ਸੀ ਪੀ ਸੀ ਅੱਜ ਬਹੁਤ ਹੀ ਖੁਸ਼ੀ ਵਾਲਾ ਦਿਨ ਧਾਕਾਂ ਵਾਲਾ ਦਿਨ ਹਰ ਸਾਲ ਦੀ ਤਰ੍ਹਾਂ ਭਾਈ ਲਾਲੂ ਜੀ ਜੋ ਉਨਾ ਦੀ ਮਿੱਠੀ ਯਾਦ ਵਿੱਚ ਹਰ ਸਾਲ ਹੀ ਬਹੁਤ ਭਾਰਾ ਅੱਸੂ ਦੀ ਮੱਥਿਆ ਤੇ ਨਗਰ ਕੀਰਤਨ ਤੇ ਜੋੜ ਮੇਲਾ ਮਨਾਇਆ ਜਾਂਦਾ ਜਿਹਦੇ ਵਿੱਚ 18 ਤਰੀਕ ਤੋਂ ਜਿਹੜੇ ਭੋਗ ਅਨਪਰ ਸਾਹਿਬ ਦੇ ਪਾਠ ਨੰਭ ਹੋਏ ਸਨ ਅੱਜ ਵੀ 20 ਤਰੀਕ ਨੂੰ ਸਵੇਰੇ 10 ਵਜੇ ਭੋਗ ਪਏ ਨੇ ਔਰ 11 ਵਜੇ ਜੋ ਨਗਰ ਕੀਰਤਨ ਭਾਈ ਲਾਲੂ ਦੀ ਮਿੱਠੀ ਯਾਦ ਨੂੰ ਸਮਰਪਤ ਪੰਜ ਪਿਆਰੇ ਪੰਜ ਨਿਸ਼ਾਨੀ ਉਹਨਾਂ ਦੀ ਗਵਾਈ ਵਿੱਚ ਜੋ ਆਰੰਭ ਹੋਇਆ ਵਾ ਉਹਦਾ ਬੜਾ ਇਲਾਕੇ ਭਰ ਦੀਆਂ ਸੰਗਤਾਂ ਆਨੰਦ ਮਾਣ ਰਹੀਆਂ ਵਾ ਫਾਈ ਫਾਈ ਲਾਲੂ ਜੀ ਦੀ ਮਿੱਠੀ ਯਾਦ ਨੂੰ ਤਾਜ਼ਾ ਕਰ ਰਹੀਆਂ ਵਾ ਮੈਂ ਆਪਣੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖ ਸੇਵਾਦਾਰ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਔਰ ਮੁਖ ਸਕੱਤਰ ਗਲਵੰਧ ਸਿੰਘ ਜੀ ਮੰਨਣ ਵੱਲੋਂ ਸਮੁੱਚੀ ਐਸਜੀਪੀਸੀ ਵੱਲੋਂ ਸਮੁੱਚੀ ਸੰਗਤ ਵੱਲੋਂ ਜਿੱਥੇ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਉਥੇ ਜਿਹੜੀਆਂ ਸਭਾ ਸੁਸਾਇਟੀਆਂ ਕੋਈ ਜਲ ਦੀ ਸੇਵਾ ਕਰ ਰਿਆ ਕੋਈ ਖੰਡੇ ਮਿੱਠੇ ਜਲ ਦੀ ਸੇਵਾ ਕਰ ਰਿਆ ਲੰਗਰਾਂ ਦੀ ਸੇਵਾ ਕਰ ਰਿਆ ਔਰ ਜਿੱਥੇ ਜਿੱਥੇ ਵੀ ਬੈਕਮ ਦਾ ਵੀ ਬਹੁਤ ਵੱਡਾ ਸਹਿਯੋਗ ਜਿਹੜਾ ਇੱਥੇ ਦੇ ਇਲਾਕੇ ਦੀਆਂ ਸੰਗਤਾਂ ਦੇ ਰਹੀਆਂ ਵਾ ਸੋ ਮੈਂ ਬਹੁਤ ਬਹੁਤ ਧੰਨਵਾਦ ਤੇ ਲੱਖ ਲੱਖ ਵਧਾਈ ਦਿੰਦਾ ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆ ਕੇ ਇੱਥੇ ਚਾਰ ਚੰਨ ਲਾਏ ਆ ਬਾਈ ਗੁਰਪ੍ਰੀਤ ਕਾ ਖਾਲਸਾ ਬਾਈ ਗੁਰਿੰਕੀ ਪੱਤੇ